ਜਿੰਦਾਬਾਦ, ਜਿੰਦਾਬਾਦ। ਵਾਈਸ ਚਾਂਸਲਰ ਜਗਰਾਜ ਸਿੰਘ ਜਿੰਦਾਬਾਦ, ਜਿੰਦਾਬਾਦ। ਅੱਜ ਅਸੀਂ ਆਪਣੀਆਂ ਡਿਮਾਂਡਾਂ VC ਤੋਂ ਲੈ ਕੇ ਆਏ ਹਾਂ। VC ਇੱਥੋਂ ਦਾ ਜੋ ਕਿ ਨਿਹਾਇਤੀ ਡਰਪੋਕ ਤੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਣ ਵਾਲਾ ਬੰਦਾ। ਆਹ ਵੇਖੋ ਜੀ, ਆਪਣਾ ਗੇਟ ਬੰਦ ਕਰਕੇ ਬੈਠਾ VC। ਅਸੀਂ ਇੱਥੇ ਯੂਨੀਵਰਸਿਟੀ ਦੇ ਸਾਰੇ ਸਟੂਡੈਂਟ ਆਪਣੀ ਡਿਮਾਂਡ ਲੈ ਕੇ ਆਏ ਹਾਂ VC ਦੇ ਕੋਲ ਵੀ ਭਾਈ ਸਾਡੀ ਸੁਣ ਲਓ। ਅਸੀਂ ਡੇਢ ਮਹੀਨਾ ਹੋ ਗਿਆ ਐਪਲੀਕੇਸ਼ਨਾਂ ਦਿੱਤੀਆਂ ਨੂੰ, ਯੂਨੀਵਰਸਿਟੀ ਪ੍ਰਸ਼ਾਸਨ ਨੂੰ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਕਿੰਨੇ ਦਿਨ ਹੋ ਗਏ ਡੀਨ ਨਾਲ ਮੀਟਿੰਗ ਕਰਦੇ ਫਿਰਦੇ ਆ, ਇੱਥੋਂ ਦੇ ਰਜਿਸਟਰਾਰ ਸਾਹਿਬ ਆ, ਉਹਨਾਂ ਨਾਲ ਮੀਟਿੰਗਾਂ ਕਰਦੇ ਫਿਰਦੇ ਆ, ਭਾਈ ਸਾਡੀ ਗੱਲ ਸੁਣ ਲਓ। ਅੱਜ ਅੱਕ ਕੇ ਅਸੀਂ ਕਾਲ ਦਿੱਤੀ VC ਸਾਹਿਬ ਤੋਂ ਵੀ ਭਾਜੀ ਅਸੀਂ ਤੁਹਾਡੇ ਨਾਲ ਮਿਲਣਾ, ਅਸੀਂ ਆਪਣੇ ਗ੍ਰੀਵੀਅੰਸ ਆ ਜਿਹੜੇ ਲੈ ਕੇ ਆਉਣੇ ਆ। ਡੇਢ ਮਹੀਨਾ ਪਹਿਲਾਂ ਦਿੱਤੀ ਚਿੱਠੀ ਦਾ ਤੁਸੀਂ ਕੀ ਕਾਰਵਾਈ ਕੀਤੀ ਆ, ਕੀ ਜਵਾਬ ਦੇ ਰਹੇ ਜੇ? ਤਾਂ ਇੱਥੋਂ ਦਾ VC ਆ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਣ ਵਾਲਾ ਨਿਹਾਇਤੀ ਡਰਪੋਕ ਇਨਸਾਨ ਆ ਜਿਹੜਾ, ਉਹ ਆਪਣਾ VC ਆਪਣਾ ਗੇਟ ਬੰਦ ਕਰਕੇ ਬੈਠਾ ਜੇ, ਚੰਡੀਗੜ੍ਹ ਬੈਠਾ ਜੇ। ਇਹ VC ਆ ਜਿਹੜਾ ਇਹ ਬਿਲਕੁਲ ਵੀ ਲਾਇਕ ਨਹੀਂ ਆ, ਇਸ ਕੈਪੇਬਲ ਨਹੀਂ ਆ। Guru Nanak Dev University ਸਾਡਾ ਜਿਹੜਾ ਰੈਪੂਟੇਟਡ ਇੰਸਟੀਚਿਊਟ ਆ, ਐਡਾ ਮਾਣਮੱਤਾ ਇਤਿਹਾਸ ਹੈ ਇਸ ਯੂਨੀਵਰਸਿਟੀ ਦਾ, ਉਸ ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਦੇ ਅਹੁਦੇ ਤੇ ਆ, ਇਹ ਬਿਲਕੁਲ ਨਹੀਂ ਕੈਪੇਬਲ ਹੈਗਾ ਇਸ ਅਹੁਦੇ ਦੇ ਲਈ। ਅਸੀਂ ਅੱਜ ਐਲਾਨ ਕਰਦੇ ਹਾਂ, ਸਾਡੇ ਸਾਰੇ ਵਿਦਿਆਰਥੀ ਆ ਜੋ ਸਾਡੇ ਯੂਨੀਵਰਸਿਟੀ ਦੇ ਆਏ, ਭਾਈ ਸਾਡਾ ਅੱਜ ਤੋਂ ਫਿਰ VC, ਜੇ VC ਸਾਹਿਬ ਨੇ ਨਹੀਂ ਆਉਣਾ, ਅਸੀਂ ਫਿਰ VC ਆਪਣਾ ਜਗਰਾਜ ਸਿੰਘ ਨੂੰ ਸੁਣ ਲੈਂਦੇ ਹਾਂ, ਆਪਣਾ ਥਾਪ ਦਿੰਦੇ ਆ, ਭਾਈ ਤੁਸੀਂ ਤਾਂ ਸਾਡੀ ਸੁਣਨੀ ਨਹੀਂ, VC ਤਾਂ ਅਸੀਂ ਫਿਰ ਉਹ ਥਾਪਾਂਗੇ ਨਾ ਜਿਹੜੀ ਸਾਡੀ ਸੁਣੂਗਾ। ਕਿਉਂ ਭਾਈ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਜ ਤੋਂ ਫਿਰ ਅਸੀਂ ਸਾਰੇ ਜਿਹੜੇ ਸਟੂਡੈਂਟ ਆ, ਅਸੀਂ ਵਿਦਿਆਰਥੀ ਆ, ਇੱਕ ਗੱਲ ਦਾ ਐਲਾਨ ਕਰਦੇ ਆ, ਕੋਈ ਵੀ ਕੰਮ ਹੋਵੇ ਕਿਸੇ ਨੂੰ ਵੀ VC ਸਾਹਿਬ ਤੱਕ ਤੁਸੀਂ ਜਗਰਾਜ ਸਿੰਘ ਜੀ ਨਾਲ ਗੱਲ ਕਰਨੀ ਆ, ਕਿਉਂਕਿ ਅੱਜ ਤੋਂ ਬਾਅਦ VC ਸਾਹਿਬ ਜਿਹੜੇ ਸਾਡੇ Guru Nanak Dev University ਦੇ ਭਾਈ ਜਗਰਾਜ ਸਿੰਘ ਮਝੈਲ ਜੀ ਆ, ਕਿਉਂਕਿ ਉਹ VC ਨਹੀਂ, ਉਹ VC ਕਾਹਦਾ ਜਿਹੜਾ ਚੰਡੀਗੜ੍ਹ ਬੈਠਾ, VC ਤੇ ਉਹ ਆਇਆ ਨਾ ਜਿਹੜਾ ਇੱਥੇ ਬੈਠਾ।
ਮਸਲਾ ਏਦਾਂ ਵੀ ਗੇਟ ਤੇ ਜਿੰਦਰਾ ਲੱਗਾ ਮਿਲੂਗਾ, ਅੱਗੇ ਜਗਰਾਜ ਸਿੰਘ ਬੈਠਾ ਮਿਲੂਗਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ। VC ਉਹ ਜਿਹੜਾ VC ਦਫ਼ਤਰ ਬੈਠੂਗਾ। ਭਾਈ VC ਤਾਂ ਭੱਜਾ ਫਿਰਦਾ, ਬੈਠੇ ਤਾਂ ਅਸੀਂ ਆ ਨਾ, VC ਫਿਰ ਅਸੀਂ ਆਏ। ਅੱਜ ਤੋਂ ਬਾਅਦ ਭਾਈ VC ਅਸੀਂ ਆ। ਸਾਰੀ ਯੂਨੀਵਰਸਿਟੀ ਨੂੰ ਸਾਡੀ ਬੇਨਤੀ ਆ, ਕੋਈ ਵੀ ਪਰੇਸ਼ਾਨੀ ਹੋਵੇ, ਕੋਈ ਵੀ ਮਸਲਾ ਹੋਵੇ, ਤੁਸੀਂ ਜਗਰਾਜ ਸਿੰਘ ਮਝੈਲ ਜੀ ਨਾਲ ਰਾਬਤਾ ਕਾਇਮ ਕਰਨਾ, ਤੁਹਾਡੇ ਮਸਲੇ ਹੱਲ ਕੀਤੇ ਜਾਣਗੇ।
VC Jagraj Singh VC Jagraj Singh VC Jagraj Singh
ਜਿੰਦਾਬਾਦ, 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 ਜਿੰਦਾਬਾਦ। ਵਾਈਸ ਚਾਂਸਲਰ ਜਗਰਾਜ ਸਿੰਘ ਜਿੰਦਾਬਾਦ, ਜਿੰਦਾਬਾਦ। ਅੱਜ ਅਸੀਂ ਆਪਣੀਆਂ ਡਿਮਾਂਡਾਂ VC ਤੋਂ ਲੈ ਕੇ ਆਏ ਹਾਂ। VC ਇੱਥੋਂ ਦਾ ਜੋ ਕਿ ਨਿਹਾਇਤੀ ਡਰਪੋਕ ਤੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਣ ਵਾਲਾ ਬੰਦਾ। ਆਹ ਵੇਖੋ ਜੀ, ਆਪਣਾ ਗੇਟ ਬੰਦ ਕਰਕੇ ਬੈਠਾ VC।
ਅਸੀਂ ਇੱਥੇ ਯੂਨੀਵਰਸਿਟੀ ਦੇ ਸਾਰੇ ਸਟੂਡੈਂਟ ਆਪਣੀ ਡਿਮਾਂਡ ਲੈ ਕੇ ਆਏ ਹਾਂ VC ਦੇ ਕੋਲ ਵੀ ਭਾਈ ਸਾਡੀ ਸੁਣ ਲਓ। ਅਸੀਂ ਡੇਢ ਮਹੀਨਾ ਹੋ ਗਿਆ ਐਪਲੀਕੇਸ਼ਨਾਂ ਦਿੱਤੀਆਂ ਨੂੰ, ਯੂਨੀਵਰਸਿਟੀ ਪ੍ਰਸ਼ਾਸਨ ਨੂੰ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਕਿੰਨੇ ਦਿਨ ਹੋ ਗਏ ਡੀਨ ਨਾਲ ਮੀਟਿੰਗ ਕਰਦੇ ਫਿਰਦੇ ਆ, ਇੱਥੋਂ ਦੇ ਰਜਿਸਟਰਾਰ ਸਾਹਿਬ ਆ, ਉਹਨਾਂ ਨਾਲ ਮੀਟਿੰਗਾਂ ਕਰਦੇ ਫਿਰਦੇ ਆ, ਭਾਈ ਸਾਡੀ ਗੱਲ ਸੁਣ ਲਓ। ਅੱਜ ਅੱਕ ਕੇ ਅਸੀਂ ਕਾਲ ਦਿੱਤੀ VC ਸਾਹਿਬ ਤੋਂ ਵੀ ਭਾਜੀ ਅਸੀਂ ਤੁਹਾਡੇ ਨਾਲ ਮਿਲਣਾ, ਅਸੀਂ ਆਪਣੇ ਗ੍ਰੀਵੀਅੰਸ ਆ ਜਿਹੜੇ ਲੈ ਕੇ ਆਉਣੇ ਆ। ਡੇਢ ਮਹੀਨਾ ਪਹਿਲਾਂ ਦਿੱਤੀ ਚਿੱਠੀ ਦਾ ਤੁਸੀਂ ਕੀ ਕਾਰਵਾਈ ਕੀਤੀ ਆ, ਕੀ ਜਵਾਬ ਦੇ ਰਹੇ ਜੇ? ਤੇ ਇੱਥੋਂ ਦਾ VC ਆ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਣ ਵਾਲਾ ਨਿਹਾਇਤੀ ਡਰਪੋਕ ਇਨਸਾਨ ਆ ਜਿਹੜਾ, ਉਹ ਆਪਣਾ VC ਆਪਣਾ ਗੇਟ ਬੰਦ ਕਰਕੇ ਬੈਠਾ ਜੇ, ਚੰਡੀਗੜ੍ਹ ਬੈਠਾ ਜੇ। ਇਹ VC ਆ ਜਿਹੜਾ, ਇਹ ਬਿਲਕੁਲ ਵੀ ਲਾਇਕ ਨਹੀਂ ਆ, ਇਸ ਕੈਪੇਬਲ ਨਹੀਂ ਆ। Guru Nanak Dev University ਸਾਡਾ ਜਿਹੜਾ ਰੈਪੂਟੇਟਡ ਇੰਸਟੀਚਿਊਟ ਆ, ਐਡਾ ਮਾਣਮੱਤਾ ਇਤਿਹਾਸ ਹੈ ਇਸ ਯੂਨੀਵਰਸਿਟੀ ਦਾ, ਉਸ ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਦੇ ਅਹੁਦੇ ਤੇ ਆ, ਇਹ ਬਿਲਕੁਲ ਨਹੀਂ ਕੈਪੇਬਲ ਹੈਗਾ ਇਸ ਅਹੁਦੇ ਦੇ ਲਈ। ਅਸੀਂ ਅੱਜ ਐਲਾਨ ਕਰਦੇ ਹਾਂ, ਸਾਡੇ ਸਾਰੇ ਵਿਦਿਆਰਥੀ ਆ ਜੋ ਸਾਡੇ ਯੂਨੀਵਰਸਿਟੀ ਦੇ ਆਏ, ਭਾਈ ਸਾਡਾ ਅੱਜ ਤੋਂ ਫਿਰ VC, ਜੇ VC ਸਾਹਿਬ ਨੇ ਨਹੀਂ ਆਉਣਾ, ਅਸੀਂ ਫਿਰ VC ਆਪਣਾ ਜਗਰਾਜ ਸਿੰਘ ਨੂੰ ਸੁਣ ਲੈਂਦੇ ਹਾਂ, ਆਪਣਾ ਥਾਪ ਦਿੰਦੇ ਆ, ਭਾਈ ਤੁਸੀਂ ਤਾਂ ਸਾਡੀ ਸੁਣਨੀ ਨਹੀਂ, VC ਤਾਂ ਅਸੀਂ ਫਿਰ ਉਹ ਥਾਪਾਂਗੇ ਨਾ ਜਿਹੜੀ ਸਾਡੀ ਸੁਣੂਗਾ। ਕਿਉਂ ਭਾਈ?
ਬੋਲੇ ਸੋ ਨਿਹਾਲ।
ਅੱਜ ਤੋਂ ਫਿਰ ਅਸੀਂ ਸਾਰੇ ਜਿਹੜੇ ਸਟੂਡੈਂਟ ਆ, ਅਸੀਂ ਵਿਦਿਆਰਥੀ ਆ, ਇੱਕ ਗੱਲ ਦਾ ਐਲਾਨ ਕਰਦੇ ਆ, ਕੋਈ ਵੀ ਕੰਮ ਹੋਵੇ ਕਿਸੇ ਨੂੰ ਵੀ VC ਸਾਹਿਬ ਤੱਕ ਤੁਸੀਂ ਜਗਰਾਜ ਸਿੰਘ ਜੀ ਨਾਲ ਗੱਲ ਕਰਨੀ ਆ, ਕਿਉਂਕਿ ਅੱਜ ਤੋਂ ਬਾਅਦ VC ਸਾਹਿਬ ਜਿਹੜੇ ਸਾਡੇ Guru Nanak Dev University ਦੇ ਭਾਈ ਜਗਰਾਜ ਸਿੰਘ ਮਝੈਲ ਜੀ ਆ, ਕਿਉਂਕਿ ਉਹ VC ਨਹੀਂ, ਉਹ VC ਕਾਹਦਾ ਜਿਹੜਾ ਚੰਡੀਗੜ੍ਹ ਬੈਠਾ, VC ਤੇ ਉਹ ਆਇਆ ਨਾ ਜਿਹੜਾ ਇੱਥੇ ਬੈਠਾ।
ਇੱਕ ਮਸਲਾ ਮਸਲਾ ਏਦਾਂ ਵੀ ਗੇਟ ਤੇ ਜਿੰਦਰਾ ਲੱਗਾ ਮਿਲੂਗਾ, ਅੱਗੇ ਜਗਰਾਜ ਸੋ ਬੈਠਾ ਮਿਲੂਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। VC ਉਹ ਜਿਹੜਾ VC ਦਫ਼ਤਰ ਬੈਠੂਗਾ।
ਸਮਝੋ ਗੱਲ।
ਭਾਈ VC ਤਾਂ ਭੱਜਾ ਫਿਰਦਾ, ਬੈਠੇ ਤਾਂ ਅਸੀਂ ਆ ਨਾ, VC ਫਿਰ ਅਸੀਂ ਆਏ। ਅੱਜ ਤੋਂ ਬਾਅਦ ਭਾਈ VC ਅਸੀਂ ਆ। ਸਾਰੀ ਯੂਨੀਵਰਸਿਟੀ ਨੂੰ ਸਾਡੀ ਬੇਨਤੀ ਆ, ਕੋਈ ਵੀ ਪਰੇਸ਼ਾਨੀ ਹੋਵੇ, ਕੋਈ ਵੀ ਮਸਲਾ ਹੋਵੇ, ਤੁਸੀਂ ਜਗਰਾਜ ਸਿੰਘ ਮਝੈਲ ਜੀ ਨਾਲ ਰਾਬਤਾ ਕਾਇਮ ਕਰਨਾ, ਤੁਹਾਡੇ ਮਸਲੇ ਹੱਲ ਕੀਤੇ ਜਾਣਗੇ।
VC Jagraj Singh VC Jagraj Singh VC Jagraj Singh.
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।